ਨਾ ਹੋਈ ਉਹਦੇ ਲਈ ਇੱਕ ਦੋ ਗੱਲਾਂ ਜ਼ਰੂਰੀ ਨੇ ਜਿਹੜੀਆਂ ਕੀ ਸੀ ਕਰਕੇ ਜਾਵੇ ਲੋਕਾਂ ਨਾਲ ਪ੍ਰੋਮਿਸ ਹੈ ਡੀਸੀ ਅਸ਼ਲੀਆ ਮੈਡਮ ਆ ਰਹੇ ਆ ਡੀਸੀ ਆਫਿਸ ਤੋਂ ਜੀ ਉਹ ਉਹਨਾਂ ਨੂੰ ਤੁਸੀਂ ਮੰਗ ਪੱਤਰ ਦੇ ਦੇਣਾ ਦੋ ਹੀ ਇਹਨਾਂ ਦੇ ਹੋ ਸੀਗੀਆਂ ਮੰਗਾ ਜਿਹੜੀਆਂ ਮੋਲਜਮ ਜਿਹੜੇ ਮੇਨਸ ਅਕਿਊਜ਼ ਸੀ ਸਾਰੇ ਫੜਲੇ ਆ ਟੋਟਲ 6 ਅਕਿਊਜ਼ ਅਸੀਂ ਇਹਦੇ ਵਿੱਚ ਫੜਲੇ ਆ ਇੱਕ ਦੋ ਜਿਹੜੇ ਹੋਰ ਜਿਹੜੇ ਨਾਲ ਜਿਨ੍ਹਾਂ ਨੇ ਲੈ ਕੇ ਉਹ ਵੀ ਅਸੀਂ ਉਹ ਉਹ ਫੜ ਲਿਆਂਗੇ 6 ਦੇ 6 ਅਕਿਊਜ਼ ਫੜੇ ਗਏ ਤੇ ਆਏ ਕੀ ਕਹਿੰਦੇ ਹੁਣ ਤੱਕ ਤੇ ਕੰਪਨਸੇਸ਼ਨ ਵਾਲਾ ਜੋ ਸੀਐਮ ਰੀਲੀਫ ਫੰਡ ਦੇ ਵਿੱਚੋਂ ਮੈਡਮ ਨੂੰ ਤੁਸੀਂ ਦੇ ਦੇਣਾ ਉਹ ਵੀ ਜਲਦੀ ਇਹਨਾਂ ਨੂੰ ਪਰਿਵਾਰ ਨੂੰ ਜੀ ਜੀ ਇਹ ਸਭੇ ਕੋ ਨਾ ਹੋਵੇ ਉਹਦੇ ਲਈ ਇੱਕ ਦੋ ਗੱਲਾਂ ਜ਼ਰੂਰੀ ਨੇ ਜਿਹੜੀਆਂ ਕੀ ਸੀ ਕਰਕੇ ਜਾਵੇ ਲੋਕਾਂ ਨਾਲ ਪ੍ਰੋਮਿਸ ਇਹ ਦੇ ਇੱਕ ਵੇਖੋ ਜੀ ਮੈਂ ਇੱਕ ਇੱਕ ਜਿਹੜਾ ਸਾਡੇ ਲੈਵਲ ਤੇ ਐ ਅਸੀਂ ਮੇਰੇ ਐਸਪੀ ਸਾਹਿਬ ਐਸਐਸਪੀ ਸਾਹਿਬ ਸਾਡਿਆਂ ਨੇ ਆ ਜਦਨ ਇਹ ਖਤਮ ਹੋ ਗਿਆ ਮਤਲਬ ਜਦੋਂ ਅਸੀਂ ਸਾਰੇ ਅਕਿਊਜ਼ਡ 1-2 ਦਿਨਾਂ ਦੇ ਵਿੱਚ ਇੱਕ ਅਸੀਂ ਮਹਿਮ ਸ਼ੁਰੂ ਕਰਾਂਗੇ ਦੁਆਰਾ ਭਾਵੇਂ ਕਿਸੇ ਦੀ ਵੈਰੀਫਿਕੇਸ਼ਨ ਹੋਈ ਹੋਵੇ ਕਿਸੇ ਦੀ ਨਾਮ ਵੀ ਹੋਈ ਹੋ ਮਤਲਬ ਪਹਿਲਾਂ ਹੋਈ ਹੋਵੇ ਜ਼ੀਰੋ ਤੋਂ ਲੈ ਕੇ ਪਿੱਛੇ ਦੇ ਵੀ ਐਂਟੀਸੀਡੈਂਟਸ ਚੈੱਕ ਕਰਵਾ ਕੇ ਤੇ ਉਹਨਾਂ ਦੀ ਵੈਰੀਫਿਕੇਸ਼ਨ ਸ਼ੁਰੂ ਕਰਾਂਗੇ ਕੁੰਬੜੇ ਤੋਂ ਸੁਹਾੜਾ ਮੌਲੀ ਜਿੱਥੇ-ਜਿੱਥੇ ਵੀ ਮਟੌਰ ਇਦਾਂ ਸਾਰੇ ਹੀ ਮੇਨ ਪਿੰਡਾਂ ਦੇ ਵਿੱਚ ਜੀ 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 ਇਹ ਸਾਰਿਆਂ ਦੀ ਮੰਗ ਹੈ ਜੀ ਕਿ ਇਹਨਾਂ ਦੇ ਜੋ ਵੀ ਪੰਜਾਬ ਦੇ ਬਣੇ ਰਾਸ਼ਨ ਕਾਰਡ ਹੈ ਜੀ ਜਾਂ ਵੋਟਰ ਕਾਰਡ ਹੈ ਇਹਨੂੰ ਮੰਨਿਆ ਨਾ ਜਾਵੇ ਵੈਰੀਫਿਕੇਸ਼ਨ ਜੋ ਇਹਨਾਂ ਦੇ オリジナル ਨੇ ਜੀ ਜੋ ਯੂਪੀ ਬਿਹਾਰ ਦੇ ਜਿੱਥੋਂ ਵੀ ਇਹ ਆਏ ਨੇ ਇਹਨਾਂ ਦੇ オリジナル ਦੀ ਵੈਰੀਫਿਕੇਸ਼ਨ ਕੀਤੀ ਜਾਵੇ ਦੂਜੇ ਕੈਨਸਲ ਕੀਤੇ ਜਾਣ ਇਸ ਚੀਜ਼ ਨੂੰ ਡੀਸੀ ਆਫਿਸ ਕਰ ਸਕਦਾ ਮੈਂ ਮੈਡਮ ਜਸਟ ਆ ਰਿਹਾ ਐਸਲੀਮ ਹਾਂ ਜੇ ਮੈਂ ਰੂਟ ਹਾਂ ਉਹ ਵੀ ਆ ਰਿਹਾ ਹੈ ਬਸ ਸਾਡੀ ਚਿੰਤਾ ਹੈ ਕਿ ਇਹ ਮੁੰਡਾ ਹਸਪੀਟਲ ਚ ਪਿਆ ਜੀ ਜੀ ਉਹਦੇ ਬਾਰੇ ਸਹੀ ਤਸਵੀਰ ਨਹੀਂ ਦੱਸੀ ਜਾ ਰਹੀ ਤਿੰਨ ਦਿਨਾਂ ਤੋਂ ਜੀ ਉਹ ਵੈਂਟੀਲੇਟਰ ਤੇ ਕਿਤੇ ਆਹ ਦਿੰਦੇ ਕੋਮੇ ਤੋਂ ਬਾਹਰ ਹੋ ਗਿਆ ਕਿਤੇ ਕੋਮਾ ਚ ਚਲੇ ਗਿਆ ਉਹਦੇ ਬਿੱਲ ਦੀ ਕੀ ਸਿਚੁਏਸ਼ਨ ਹੈ ਤੇ ਉਹਦੀ ਸਿਹਤ ਦੀ ਕੀ ਸਿਚੁਏਸ਼ਨ ਹੈ ਉਹਦੇ ਬਿੱਲ ਬਾਰੇ ਵੇਖੋ ਮੈਂ ਤੁਹਾਨੂੰ ਜਦੋਂ ਇਹ ਪਹਿਲੇ ਦਿਨ ਗੱਲ ਹੋਈ ਸੀ ਉਦੋਂ ਤੋਂ ਅਸੀਂ ਉਹਨਾਂ ਨੂੰ ਹਸਪੀਟਲ ਨੂੰ ਮੈਂ ਆਪ ਖੁਦ ਇਹਤਾ ਸੀ ਵੀ ਇਹਨਾਂ ਕੋ ਬਿੱਲ ਚਾਰਜ ਗਰੀਬ ਆ ਵੀ ਇਹਦਾ ਤੁਸੀਂ ਆਪਣਾ ਸਾਰਾ ਇਲਾਜ ਕਰਾਓ ਜਿਹੜਾ ਉਹ ਹੈਗਾ ਉਹ ਆਪੇ ਅਸੀਂ ਉਹਦਾ ਬਿੱਲ ਦੇਬਾਰੇ ਅੱਧ ਤੌਰ ਤੇ ਸਰਕਾਰ ਵੇਖੂਗੀ ਵੀ ਕੀ ਉਹਦਾ ਉਹ ਹੈ ਇਹਨਾਂ ਵੱਲੋਂ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ ਨਹੀਂ ਹੁਣ ਤੱਕ ਨਹੀਂ ਦਿੱਤਾ ਪਰ ਗੱਲ ਨੂੰ ਮੰਗਿਆ ਨਾ ਜਾਵੇ ਮੈਂ ਉਹ ਨਹੀਂ ਮੇਰੀ ਗਰੰਟੀ ਹੈ ਜੀ ਆਏ ਪ੍ਰੋਮਿਸ ਯੂ ਮੈਂ ਇੱਥੇ ਗੱਲ ਕਰ ਰਿਹਾ ਵੀ ਇਹ ਪਰਿਵਾਰ ਕੋ 1 ਰੁਪਿਆ ਵੀ ਨਹੀਂ ਲਿਆ ਜਾਊਗਾ ਇਹ ਗੱਲ ਸਾਨੂੰ ਕਲੀਅਰ ਹੋ ਗਈ ਜੀ ਮੈਲੇ ਚਾਰਾਂ ਵਾਲੀ ਕਲੀਅਰ ਹੋ ਗਈ ਜਿਹੜੇ ਟੀਸੀ ਆਫਿਸ ਚੋਂ ਆਉਣਗੇ ਐਸ.ਐਮ ਆਪਾਂ ਬਸ ਪਹੁੰਚ ਕੇ ਗੱਲ ਕਰ ਲਾਂਗੇ ਔਰ ਕੋਈ ਵੀ ਗੱਲ ਹੈ ਨਾ ਤਾਂ ਸ਼ਾਂਤੀ ਨਾਲ ਗੱਲ ਕਰ ਲਓ ਹਾ ਰੌੜਾ ਨਹੀਂ ਪਾਉਣਾ ਹਾਂ ਨਹੀਂ ਹਾ ਰੌੜਾ ਜੀ ਜੀ ਜਿਹੜਾ ਨਾ ਲਾ ਕੇ ਇਹ ਸਰਕਾਰ ਕਾਰਡ ਬਣਵਾਏ ਜੀ ਨੀਲੇ ਕਾਰਡ ਬਣਵਾਏ ਤਾਂ ਪਰਚਾ ਹੋ ਜਾਂਦਾ ਜੀ ਕੋਈ ਗੱਲ ਨਹੀਂ ਜੀ ਇਹਦੀ ਜਿਹੜੀ ਹੈ ਜੀ ਨਾ ਉਹ ਵੈਰੀਫਿਕੇਸ਼ਨ ਜਦੋਂ ਡੀਸੀ ਆਫਿਸ ਵਾਲਿਆਂ ਨੇ ਕਰਨੀ ਹੈ ਜਿਹੜਾ ਐਮਸੀ ਬੋਰਡ ਬਣਾਉਂਦਾ ਜੀ ਉਹਨੇ ਤਾਂ ਪਰਚਾ ਹੋਇਆ ਜੀ ਮੇਰੀ ਇੱਕ ਇੱਕ ਅਜਾਇਬਾਰ ਜੀ ਤੁਸੀਂ ਵੀ ਸੁਣ ਲਓ ਇੱਧਰ ਜਦੋਂ ਵੈਰੀ ਮੇਰੀ ਗੱਲ ਨੂੰ ਸਮਝੋ ਤੇ ਕੀਕ ਸੁਣੋ ਜੀ ਵੈਰੀਫਿਕੇਸ਼ਨ ਜਦੋਂ ਹੁੰਦੀ ਹੈ ਨਾ ਅਸੀਂ ਦੋ ਬੰਦਿਆਂ ਦੇ ਗਵਾਹੀਆਂ ਦੇ ਨਾਮ ਲੈਣੇ ਆ ਕੋਈ ਐਮਸੀ ਟੀ ਇਕੱਲੇ ਦੀ ਨਹੀਂ ਹੁੰਦੀ ਦੋ ਗਵਾਂਡੀਆਂ ਜਿਹੜੇ ਸਾਈਨ ਕਰਾ ਕੇ ਦਿੰਦੇ ਆ ਕੱਲੇ ਆਪਾਂ ਐਂ ਕਹੀਏ ਵੀ ਕੱਲੇ ਵਿਚਾਰੇ ਐਮਸੀ ਜ਼ਿੰਮੇਵਾਰ ਹੈ ਦੋ ਗਵਾਂਡੀਆਂ ਦੇ ਅਸੀਂ ਭਾਵੇਂ ਪਾਸਪੋਰਟ ਬਣਾਉਣਾ ਹੋਵੇ ਭਾਵੇਂ ਕੋਈ ਵੀ ਵੈਰੀਫਿਕੇਸ਼ਨ ਆ ਉਹਦੇ ਤੇ ਦੋ ਜਣਿਆਂ ਦੇ ਸਿਗਨੇਚਰ ਹੁੰਦੇ ਆ ਇਟ ਇਜ਼ ਨਾਟ ਵੀ ਕੀ ਕਹਿੰਦੇ ਵੀ ਸਰਪੰਚ ਪੰਚ ਜਾਂ ਐਮਸੀ ਦੇ ਹੀ ਹੋਣੇ ਆ ਇਹਦੇ ਵਿੱਚ ਦੋ ਜਣੇ ਗਵਾਂਡੀਆਂ ਦੇ ਹੁੰਦੇ ਆ ਜੇ 23 ਬਾਠ ਵਾਲਾ ਉਹ ਠੀਕ ਹੈ ਜੀ ਹਾਂਜੀ ਸਾਡੀ ਕੋਈ ਅਰਜ਼ੀ ਤੁਸੀਂ ਮੰਨ ਲਓ ਤੁਸੀਂ ਡੀਸੀ ਆਫਿਸ ਵਾਲਿਆਂ ਨੂੰ ਵੀ ਕਰਾ ਦੇਗੇ ਮੈਡਮ ਆ ਰਹੀ ਹੈ ਜੀ ਉਹ ਆ ਰਹੇ ਹਾਂ ਉਹ ਆ ਰਹੇ ਜਿਹੜਾ ਮੇਰੇ ਆਫ ਦਾ ਬਣਿਆ ਜੀ ਕੋਈ ਵੀ ਰਾਸ਼ਨ ਕਾਰਡ ਕੋਈ ਵੀ ਵੋਟਰ ਕਾਰਡ ਇਹਨੂੰ ਮੰਨਿਆ ਨਾ ਜਾਵੇ ਸਿਰਫ ਵੈਰੀਫਿਕੇਸ਼ਨ ਜਿੱਥੋਂ ਦੇ origignal ਉਸਨੀਕ ਨੇ ਉਥੋਂ ਦਾ ਰਾਸ਼ਨ ਕਾਰਡ ਉਥੋਂ ਦਾ ਵੋਟਰ ਕਾਰਡ ਉਹ ਤੁਹਾਡਾ ਬਾਬਾ ਜੀ ਇੱਕ ਮਿੰਟ ਉਥੋਂ ਦਾ ਵੋਟਰ ਕਾਰਡ ਉਥੋਂ ਦਾ ਰਾਸ਼ਨ ਕਾਰਡ ਉਥੋਂ ਦਾ ਆਧਾਰ ਕਾਰਡ ਮੰਨਿਆ ਜਾਵੇ ਇਥੋਂ ਦਾ ਨਾ ਮੰਨਿਆ ਇਹ ਸਾਰਿਆਂ ਦੀ ਇੱਕ ਮੰਗ ਹੈ ਇਹਨੂੰ ਤੁਸੀਂ ਆਪਦੇ ਵੱਲੋਂ ਤੇ ਜਿਹੜਾ ਅਫੀਸ਼ੀਅਲੀ ਹੋ ਸਕਦਾ ਡੀਪੀਓ ਅਫੀਸ ਚ ਕਹਿ ਦਿਓ ਇਹ ਜਿਹੜਾ ਇਹ ਮੇਰੇ ਡੋਮੇਨ ਚ ਨਹੀਂ ਹੈ ਹਾਂ ਹਾਂ ਮਤਲਬ ਇਹ ਜਿਹੜਾ ਡੀਸੀ ਆਫਿਸ ਦੇ ਡੋਮੇਨ ਦਾ ਮੈਡਮ ਆ ਰਿਹਾ ਆ ਤੁਸੀਂ ਇਹ ਜਿਹੜੀ ਮੰਗ ਹੈ ਇਹ ਆਪਾਂ ਉਹਦੇ ਵਿੱਚ ਤੁਸੀਂ ਲਿਖੀ ਹੈ ਮੇਰਾ ਗੱਲ ਉਹਦੇ ਵਿੱਚ ਮੈਂ ਪੜੀਆਂ ਮੰਗ ਪੱਤਰ ਜਿਹੜਾ ਹੈ ਸਾਡੀ ਹਾਂਜੀ ਆ ਆਮ ਸਾਰਿਆਂ ਹਾਂ ਹਾਂ ਉਹਦੇ ਵਿੱਚ ਇਹ ਦੇ ਬਾਰੇ ਸਬੰਧਤ محکمہ ਦੱਸ ਸਕਦਾ ਆਈ ਕੈਨੋਟ ਡੂ ਰੋਂਗ ਪ੍ਰੋਮਿਸ ਆਪਣੀ ਆਤ ਦਾ ਜਿਹੜੀ ਗੱਲ ਮੈਂ ਕਹੂੰਗਾ ਉਹਦਾ ਮੁੱਲ ਹੋਊਗਾ ਦੂਸਰੀ ਗੱਲ ਦਾ ਜਿਹੜਾ ਉਹਨਾਂ ਦੇ ਅਫਸਰ ਦੱਸਣਗੇ ਕਿਉਂਕਿ ਆਪਾਂ ਨੂੰ ਕਈ ਵਾਰ ਆਦਤ ਹੁੰਦੀ ਆ ਵੀ ਮਿਨਿਸਪੈਲਿਟੀ ਦੀਆਂ ਰਿਹੜੀਆਂ ਜਾਂ ਕੁਝ ਵੀ ਲੱਗਦੀਆਂ ਉਹ ਕਹਿੰਦੇ ਪੁਲਿਸ ਦਾ ਕੰਮ ਹੈ ਪੁਲਿਸ ਦੇ ਆਪਣੇ ਡੋਮੇਨ ਹੈ ਕਾਉਂਸਲ ਦੇ ਆਪਣੇ ਡੋਮੇਨ ਹੈ ਤੇ ਡੀਸੀ ਆਫਿਸ ਦੇ ਆਪਣੇ ਆਪਣੇ ਡੋਮੇਨ ਆ ਅਸੀਂ ਆਪਣੇ ਡੋਮੇਨ ਤੋਂ ਤੁਹਾਨੂੰ 100% ਸਾਰੀਆਂ ਜਿਹੜੀਆਂ ਸਾਡੇ ਲੈਵਲ ਤੇ ਹੋਣਗੀਆਂ ਇਹ ਅਸੀਂ ਤੁਸੀਂ ਮਤਲਬ 2-3 ਦਿਨਾਂ ਬਾਅਦ ਹੀ ਵੇਖੋਗੇ ਵੀ ਅਸੀਂ ਮਾਸ ਉਹਦੀ ਕਰਾਂਗੇ ਸਾਡੇ ਐਸਐਸਪੀ ਸਾਹਿਬ ਨੇ ਬੜਾ ਕਲੀਅਰ ਕਰ ਦਿੱਤ ਸਾਨੂੰ ਇਨਸਟਰਕਸ਼ਨ ਦਿੱਤੀਆਂ ਇਸ ਰਿਗਾਰਡ ਵਿੱਚ ਠੀਕ ਹੈ ਨਾ ਜੀ ਬਿਲਕੁਲ ਹੋਣੀ ਹੋਣੀ ਪਰਿਵਾਰ ਵੱਲੋਂ ਇਹ ਤੇ ਹੁਣੇ ਕਹਿ ਕੇ ਆ ਗਏ ਇਹ ਉਹ ਮੁੰਡੇ ਦਾ ਮਨ ਮਦਰ ਨਾਲ ਵੀ ਸਾਡੀ ਗੱਲ ਹੋ ਗਈ ਜੀ ਪਰਿਵਾਰ ਦੇ ਉਹ ਆ ਬਾਈ ਨੇ ਉਹਨਾਂ ਚੋਂ ਇੱਕ ਬੰਦਾ ਜਿਹੜਾ 17 ਸਾਲ ਦਾ ਹੈ ਬਾਕੀ ਜਿਹੜੇ ਆ ਉਹ ਉੱਤੇ ਆ 18 ਤੋਂ ਅਸੀਂ ਉਹਨਾਂ ਦੇ ਜਿਹੜਾ ਕੱਲ ਗੌਰਵ ਜੀ ਸੁਹਾਣੇ ਆਲਾ ਫੜਿਆ ਉਹਦੇ ਉਹਦਾ ਰਿਮਾਂਡ ਤਿੰਨ ਦਿਨ ਦਾ ਹੈ ਬਾਕੀ ਪੀਸੀ ਹੋਣੀ ਹੈ 2 ਵਜੇ ਐਸਐਸਪੀ ਸਾਹਿਬ ਤੁਹਾਨੂੰ ਸਾਰਿਆਂ ਨੂੰ ਬਰੀਫ ਕਰਨਗੇ ਇਸ ਰਿਗਾਰਡ ਦੇ ਵਿੱਚ ਮਤਲਬ ਚਾਰਾਂ ਚੋਂ ਤਿੰਨ 18 ਸਾਲ ਤੋਂ ਉੱਤੇ ਆ ਜੀ ਇੱਕ ਜਣਾ ਥੱਲੇ ਆ ਉਹ ਯੂਵਨਾਈਲ ਹੈ ਉਹ ਕਿਹੜਾ ਬੰਦਾ ਜਿਹੜਾ ਉਹਦਾ ਯੂਵਨਾਈਲ ਦਾ ਆਈ ਕੈਨੋਟ ਨੇਮ ਇਨ ਦੀ ਪਬਲਿਕ ਮਤਲਬ ਇਟ ਇਜ਼ ਇਹ ਲਾ ਪੁਆਇੰਟ ਤੇ ਹੈ ਮਤਲਬ ਹਾਂ ਇਹ ਹੀ ਨੀਅਰਸ ਕ੍ਰਾਈਮ ਹੋ ਜਾਂਦਾ ਸਾਡੇ ਵੱਲੋਂ ਜੇ ਅਜੇ ਉਹਨੂੰ ਜੇ ਅਸੀਂ ਉਹਦਾ ਨਾਮ ਲੈ ਦਿੰਦੇ ਆ ਤੇ ਉਹ ਸਾਡੇ ਇੱਕ ਹੀ ਬੰਦਾ ਇੱਕ ਬੰਦਾ ਬਾਕੀਆਂ ਦਾ ਤੁਹਾਨੂੰ ਸਾਰਿਆਂ ਦਾ ਉਹ ਜੀ ਉਹਦੇ ਵਿੱਚ ਪੀਸੀ ਪ੍ਰੈਸ ਕਾਨਫਰੈਂਸ ਹੋਣੀ ਹੈ 2 ਵਜੇ ਦਾ ਟਾਈਮ ਐਸਐਸਪੀ ਸਾਹਿਬ ਨੇ ਮੁਹਾਲੀ ਆਪਣੇ ਦਫ਼ਤਰ ਦਾ ਦਿੱਤਾ ਹੋਇਆ ਅਕਿਊਜ਼ਡ ਉੱਥੇ ਸਾਰੇ ਲੈ ਕੇ ਤੇ ਸਾਰੀ ਪ੍ਰੈਸ ਦੇ ਸਾਹਮਣੇ ਬਰੀਫਿੰਗ ਹੋ ਗਈ ਉਹਦੀ ਬਾਾਕੀ ਗੱਲ ਡੀਸੀ ਵਾਲੇ ਆਊਟਫਿਟ ਤੋਂ ਆ ਗਿਆ ਹਾਂ ਜੀ ਹਾਂ ਬੈਠ ਜੀ ਹਾਂ ਜੀ ਬਈ ਬਸ ਜੀ ਜੀ ਸੀ ਉਹ ਤਿੰਨ ਗੱਲਾਂ ਨੇ ਜੀ ਹੋ ਜਾਓ ਆਪਣੀ ਪ੍ਰਕਿਰਿਆ ਕਰਦੇ ਆਂ ਆਰਾਮ ਨਾਲ ਬੋਲੇ ਜੇ ਰੌਲਾ ਨਾ ਪਾਏ ਜੇ ਆਪਾਂ ਗੱਲ ਕਰ ਰਹੀਏ ਖੜ ਕੇ ਆਪਾਂ ਕਿਸੇ ਨਾ ਸਾਹਮਣੇ ਲਾਸ਼ ਪਈ ਬੱਚੇ ਦੀ ਆਰਾਮ ਨਾਲ ਗੱਲ ਹਾਂ ਜੀ ਮੈਡਮ ਸਾਡੀਆਂ ਦੋ ਤਿੰਨ ਗੱਲਾਂ ਨੇ ਪਹਿਲਾਂ ਇਹਨਾਂ ਦੇ ਕੰਪਨਸੇਸ਼ਨ ਨੂੰ ਲੈ ਕੇ ਗੱਲ ਕਰ ਲਈਏ ਇਹਨਾਂ ਨੂੰ ਜੋ ਮਿਲਣਾ ਹੈ ਪਹਿਲਾਂ ਉਹ ਗੱਲ ਕਰ ਲਈ ਜੀ ਮੁੱਖ ਮੰਤਰੀ ਰਲੀਫ ਫੰਡ ਚੋ ਜੀ ਇਹਨਾਂ ਨੂੰ 25 ਲੱਖ ਰੁਪਇਆ ਵੀ ਦਿੱਤਾ ਜਾ ਸਕਦਾ ਕਿੰਨਾ ਵੀ ਦਿੱਤਾ ਜਾ ਸਕਦਾ ਕੀ ਅਸੀਂ ਉਸ ਲਈ ਕੀ ਪ੍ਰੋਸੈਸ ਹੈ ਜੀ ਉਹ ਕਿਉਂ ਨਹੀਂ ਅਨਾਉਂਸ ਹੋ ਰਿਹਾ ਚੇਨਾ ਬੰਦਿਆਂ ਦੇ ਜਵਾਨ ਬੱਚੇ ਦੋ ਬੱਚੇ ਇੱਕ ਬੱਚਾ ਆਲਰੇਡੀ ਸਮਝੋ ਨੂੰ ਕਿਹਾੜੀ ਹਰੇ ਆਪਾਂ ਕਿਉਂ ਨਹੀਂ ਦੇ ਪਾਰੇ ਕੀ وجہ ਇਹਦੀ ਪ੍ਰੋਸੈਸ ਸ਼ੁਰੂ ਹੋ ਗਈ ਹੈ ਜੀ ਅਪਰੂਵਲ ਆਣ ਵਾਲਾ ਹੀ ਹੋਊਗਾ ਜਿਵੇਂ ਇਹ ਅਨਾਉਂਸ ਹੁੰਦਾ ਸਾਡੇ ਪ੍ਰਸ਼ਾਸਨ ਵੱਲੋਂ ਹੀ ਹੈ ਜੀ ਡੀਸੀ ਮੈਮ ਤੋਂ ਜਿਵੇਂ ਕਨਫਰਮੇਸ਼ਨ ਆਉਣਾ ਹਾਂਜੀ ਤੁਸੀਂ ਅਸੀਂ ਫੋਨ ਮਲਾ ਲੈਨੇ ਉਹਨਾਂ ਨਾਲ ਜਿਵੇਂ ਕਨਫਰਮੇਸ਼ਨ ਜਿਵੇਂ ਕਨਫਰਮੇਸ਼ਨ ਆਂਦੀ ਹੈ ਜੀ ਅਸੀਂ ਨਾਲ ਦੀ ਨਾਲ ਚੈੱਕ ਰਿਲੀਜ਼ ਕਰਵਾ ਦਾਂਗੇ ਹਾਂ ਜੀ جے میڈم ਤੁਹਾਨੂੰ ਵੀ ਪਤਾ ਹੈ ਤੁਸੀਂ ਸਾਡੇ ਚੋਂ ਹੀ ਹੋ ਜਸਪੀ ਸਾਹਿਬ ਵੀ ਸਾਡੇ ਚੋਂ ਹੀ ਨੇ ਇਹ ਗੱਲਾਂ ਬਾਤ ਚ ਗੱਲਾਂ ਰਹ ਜਾਂਦੀਆਂ ਨੇ ਉਦਾ ਕੱਖ ਨਹੀਂ ਇਹ ਜੈਂਟਲਮੈਨ ਪ੍ਰੋਮਿਸ ਹੈ ਮਾਨ ਸਾਹਿਬ ਇਦਾਂ ਦੀ ਕੋਈ ਗੱਲ ਨਹੀਂ ਅਸੀਂ ਆਪਾਂ ਸਾਹਮਣੇ ਖੜ ਕੇ ਟੈਲੀਫੋਨ ਕਰ ਲੈਨੇ ਵਾਈ ਨਾਟ ਵੀ ਆਸਕ ਥਮ ਕਿ ਗਿਵ ਥਮ 25 ਲੱਖਸ ਐਟ ਲੀਸਟ ਕੀ ਕਰਨਗੇ ਅਦਰਵਾਈਜ਼ ਇਹ ਵਿਚਾਰੇ 20 ਇਹਨਾਂ ਨੂੰ ਜੇ 25 ਲੱਖ ਰੁਪਿਆ ਮਿਲਦਾ ਮੁੱਖ ਮੰਤਰੀ ਰਲੀਫ ਫੰਡ ਚੋਂ ਤਾਂ ਆਪਾਂ ਕਿਉਂ ਨਾ ਲੈ ਕੇ ਦੇਈਏ ਇਹਨਾਂ ਨੂੰ ਇੱਕ ਗੱਲ ਹੁਣ ਇਹਦੇ ਮਾਮਲੇ 'ਚ ਇੱਕ ਗੱਲ ਹੋਰ ਸੁਣਿਓ ਜੇ ਨਹੀਂ ਇੱਕ ਮਿੰਟ ਮੇਰੀ ਗੱਲ ਸੁਣ ਲਿਓ ਜੇ ਥੀ ਜਰਾ ਗੱਲ ਸੁਣ ਲਓ ਇਹਦੇ ਮਾਮਲੇ 'ਚ ਪਰਿਵਾਰ ਜੋ ਕਹੂਗਾ ਆਪਾਂ ਮੰਨਾਂਗੇ ਪਰਿਵਾਰ ਦਾ ਨਾਲ ਸਹਿਮਤ ਹੋਣਾ ਜੇ ਉਹਨਾਂ ਨੂੰ ਲੱਗਦਾ ਇਹ ਸਹੀ ਹੈ ਤਾਂ ਆਪਾਂ ਸਭ ਪਰਿਵਾਰ ਨੂੰ ਜ਼ਰੂਰ ਕਹਿਨ ਦਿਓ ਆਪਾਂ ਕੋਈ ਆਪਦੇ ਵੱਲੋਂ ਵਿੱਚ ਲੱਤ ਨਹੀਂ ੜਾਉਣੀ ਇਹ ਹੋ ਗਈ ਜੀ ਕੰਪਨਸੇਸ਼ਨ ਦੀ ਗੱਲ ਦੂਜੀ ਮੈਡਮ ਸਾਡੇ ਲਈ ਜਿਹੜੀ ਮੈਂ ਡੀਐਸਪੀ ਸਾਹਿਬ ਨੂੰ ਪਹਿਲਾਂ ਮੈਂ ਕਿਹ ਲੈ ਲਈ ਮੇਰਾ ਤਾਂ ਕੋਈ ਮੈਡਮ ਦੀ ਆਵਾਜ਼ ਆਉਂਦੀ ਨਹੀਂ ਤਾਂ ਵੈਸੇ ਸੁਣ ਮੈਡਮ ਨੂੰ ਦੇ ਦਿਓ ਮੈਂ ਤਾਂ ਆਵਾਜ਼ ਵੈਸੇ ਕਹਿੰਦਾ ਮੈਡਮ ਨੂੰ ਦੇ ਦਿਓ ਆਵਾਜ਼ ਮੈਡਮ ਚੋ ਦੂਸਰੀ ਗੱਲ ਹੈ ਸਾਡੀ ਮੰਗ ਪੱਤਰ ਚ ਮੇਰੀ কুমੜਾ ਸਾਹਿਬ ਤੁਹਾਨੂੰ ਬੇਨਤੀ ਹੈ কুমੜਾ ਸਾਹਿਬ ਮੰਗ ਪੱਤਰ ਦੇ ਵਿੱਚ ਇੱਕ ਗੱਲ ਐਡ ਕੀਤੀ ਜਾਵੇ ਕਿ ਇਹਨਾਂ ਦੀ ਯਾਰ ਬੰਦ ਕਰ ਲਈ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਹੋਵੇ ਪਰਵਸੀਆਂ ਦੀ ਉਹਦੇ ਚ ਇਥੋਂ ਦਾ ਆਧਾਰ ਕਾਰਡ ਇੱਥੋਂ ਦਾ ਵੋਟਰ ਕਾਰਡ ਇੱਥੋਂ ਦਾ ਰਾਸ਼ਨ ਕਾਰਡ ਮੰਨਿਆ ਨਾ ਜਾਵੇ ਇਹ ਸਾਡੀ ਸਾਰਿਆਂ ਦੀ ਇੱਕ ਮੰਗ ਹੈ ਇਹਨਾਂ ਦਾ 오ਰੀਜినਲ ਵੋਟਰ ਕਾਰਡ 오ਰੀਜినਲ ਸਾਰਾ ਕੁਝ ਜਿਹਨੇ ਪੂਰੀ ਜਿਹਨਾਂ ਨੂੰ ਵੋਟਰ ਕਾਰਡ 오ਰੀਜినਲ ਆਧਾਰ ਕਾਰਡ ਉਹ ਮੰਨਿਆ ਜਾਵੇ ਇੱਥੋਂ ਦਾ ਬਣਿਆ ਡੀਐਸਪੀ ਸਾਹਿਬ ਪਿੱਛੇ ਘੜੇ ਨੇ ਇਹਨਾਂ ਨੇ ਵੈਰੀਫਿਕੇਸ਼ਨ ਕਰਨੀ ਹੈ ਇਹ ਤੁਸੀਂ ਇਹਦਾ ਜੋ ਲੀਗਲ ਪ੍ਰੋਸੈਸ ਹੈ ਇਹ ਬੀਸੀ ਸਾਹਿਬ ਨੇ ਕਰਨਾ ਹੈ ਤੁਸੀਂ ਦੱਸ ਦਿਓ ਬੀਸੀ ਸਾਹਿਬ ਨੇ ਕਰਨਾ ਹੈ ਇਹਨੂੰ ਤੁਸੀਂ ਉਹਨਾਂ ਦੇ ਰਿਪ੍ਰੈਜ਼ੈਂਟੇਟਿਵ ਹੋ ਇਹਦਾ ਸਾਨੂੰ ਦੱਸ ਦਿਓ ਕੀ ਕਰੂਗੇ ਕਿਉਂਕਿ ਪਤਾ ਉਹਦਾ ਕਾਰਨ ਹੈ ਮੈਂ ਤੁਹਾਨੂੰ ਕਾਰਨ ਦੱਸਦਾ ਮੈਂ ਇਹ ਸਾਰੇ ਹਕੂਮਤ ਵਾਲਿਆਂ ਨੂੰ ਹੁਣ ਵਾਲਿਆਂ ਨੂੰ ਤੇ ਪਹਿਲਾਂ ਵਾਲਿਆਂ ਨੂੰ ਵੀ ਜਾਣਦਾ ਹੈ ਮਸਲਾ ਇੱਕੋ ਹੈ ਕਿ ਜੋ ਗਲਜ ਹੋਗੀ ਹੋਗੀ ਮੁੜਗੀ ਨਹੀਂ ਹੋਣੀ ਇਸ ਲੋਕਾਂ ਦਾ ਵਿਸ਼ਵਾਸ ਹੈ ਸੋ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਚੀਜ਼ ਨੂੰ ਕਿਵੇਂ ਆਫੀਸ਼ੀਅਲੀ ਕਰੂਗੇ ਇਹ ਪ੍ਰੋਸੈਸ ਦੱਸ ਦਿਓ ਆਹਨ ਸਾਹਿਬ ਜਦੋਂ ਵੀ ਕੋਈ ਵੈਰੀਫਾਈ ਜਦੋਂ ਵੀ ਕੋਈ ਆਧਾਰ ਕਾਰਡ ਬਣਦਾ ਹੈਗਾ ਜਾਂ ਵੋਟਰ ਕਾਰਡ ਬਣਦਾ ਹੈਗਾ ਉਹ ਆ ਕਰੂ ਮੈਂ ਕੋਈ ਗੱਲ ਨੀ ਜੀ ਮੈਂ ਜਦੋਂ ਵੀ ਕੋਈ ਵੋਟਰ ਕਾਰਡ ਬਣਦਾ ਹੈ ਤੇ ਆਧਾਰ ਕਾਰਡ ਬਣਦਾ ਉਹਦੀ ਉਹਦੀ ਵੈਰੀਫਿਕੇਸ਼ਨ ਬਖੂਬੀ ਹੁੰਦੀ ਹੈਗੀ ਹੈ ਉਹਦੇ ਵਿੱਚ ਇੱਕ ਤਾਂ ਉਸ ਏਰੀਆ ਦਾ ਉਸ ਏਰੀਆ ਜਦੋਂ ਵੀ ਵੋਟਰ ਕਾਰਡ ਬਣਦਾ ਹੈ ਤੇ ਆਧਾਰ ਕਾਰਡ ਬਣਦਾ ਹੈ ਜੀ ਉਹਦੀ ਬਕਾਇਦਾ ਵੈਰੀਫਿਕੇਸ਼ਨ ਹੁੰਦੀ ਹੈ ਪਿੰਡ ਦਾ ਚਾਹੇ ਆਪਣੇ ਕਾਉਂਸਲਰ ਸਾਹਿਬਾਨ ਹੋਣ ਸ਼ਹਿਰ ਦੇ ਕਾਉਂਸਲਰ ਸਾਹਿਬਾਨ ਹੋਣ ਪਿੰਡ ਦੇ ਪੰਜ ਸਰਪੰਚ ਉਹ ਵੈਰੀਫਾਈ ਕਰਦੇ ਨੇ ਉਹਨੂੰ ਕਾਊਂਟਰ ਚੈੱਕ ਕਰਵਾਇਆ ਜਾਂਦਾ ਹੈਗਾ ਸਾਡੀ ਕਾਰਪੋਰੇਸ਼ਨ ਦੇ ਇਨਸਪੈਕਟਰਸ ਤੋਂ ਜਦੋਂ ਉਹ ਸਾਰਾ ਵੈਰੀਫਾਈ ਹੋ ਜਾਂਦਾ ਤੇ ਜਿਹੜੇ ਭਾਰਤ ਸਰਕਾਰ ਵੱਲੋਂ ਡਾਕੂਮੈਂਟਸ ਆਇਡੈਂਟੀਫਾਈਡ ਨੇ ਤੇ ਲਿਸਟਡ ਨੇ ਕਿ ਇਹਨਾਂ ਦੇ ਬੇਸਿਸ ਤੇ ਤੁਸੀਂ ਆਧਾਰ ਕਾਰਡ ਜਾਂ ਵੋਟਰ ਕਾਰਡ ਬਣਾ ਸਕਦੇ ਉਦੋਂ ਹੀ ਉਹ ਬਣਦਾ ਹੈਗਾ ਜਿਹੜੀ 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 ਚੀਜ਼ਾਂ ਜਿਹੜੀਆਂ ਚੀਜ਼ਾਂ ਸਾਨੂੰ ਲੱਗ ਰਹੀਆਂ ਨੇ ਜਿਵੇਂ ਵੋਟਰ ਸੂਚੀ ਦੀ ਪ੍ਰਕਾਸ਼ਣਾ ਵੀ ਹੁੰਦੀ ਹੈ ਜਿੱਤੇ ਓਬਜੈਕਸ਼ਨ ਮੰਗੇ ਜਾਂਦੇ ਨੇ ਕਿ ਜੇ ਕਿਸੇ ਨੂੰ ਅਪੱਤੀ ਹੈ ਇਹ ਬੰਦੇ ਦਾ ਵੋਟਰ ਕਾਰਡ ਬਣਨ ਜਾ ਰਿਹਾ ਹੈ ਤੇ ਓਬਜੈਕਸ਼ਨ ਸਬਮਿਟ ਕਰੋ ਜਦੋਂ ਉਹ ਓਬਜੈਕਸ਼ਨ ਆਂਦੇ ਨੇ ਉਹਨਾਂ ਤੇ ਵਿਚਾਰ ਹੁੰਦਾ ਹੈ ਕਈ ਸਾਰਿਆਂ ਦੇ ਉੱਥੇ ਡਿਨਾਇਲ ਵੀ ਆ ਜਾਂਦਾ ਹੈ ਕਿ ਜੇ ਇਹਦਾ ਆਧਾਰ ਕਾਰਡ ਨਹੀਂ ਬਣਨਾ ਇਹਦਾ ਵੋਟਰ ਕਾਰਡ ਨਹੀਂ ਬਣਨਾ ਉਹ ਵਾਲੀ ਚੀਜ਼ ਉਹ ਸਾਡੇ ਕੋਲ ਹੈਗਾ ਇਸ ਕੇਸ ਦੇ ਵਿੱਚ ਜੇ ਸਾਨੂੰ ਇੱਕ ਕਨਸਰਨ ਹੈਗਾ ਕਿ ਆਧਾਰ ਕਾਰਡ ਗਲਤ ਬਣੇ ਨੇ ਜਾਂ ਵੋਟਰ ਕਾਰਡ ਗਲਤ ਬਣੇ ਨੇ ਅਸੀਂ ਉਹਨਾਂ ਦੀ ਰੀ-ਵੇਰੀਫਿਕੇਸ਼ਨ ਕਰਾ ਲੰਨੇ ਆ ਤੇ ਉਹ ਰੀ-ਵੇਰੀਫਿਕੇਸ਼ਨ ਜੇ ਫਿਲਟਰ ਆਊਟ ਹੋ ਜਾਣਗੇ ਜਿਹੜੀ ਚੀਜ਼ਾਂ ਗਲਤ ਹੈਗੀਆਂ ਨੇ ਉਹ ਕੱਟਿਆ ਜਾਣਗੀਆਂ ਜੀ ਮੈਡਮ ਇਹ ਕੋਈ ਪ੍ਰੋਬਲਮ ਹੈ ਜੀ ਕਿ ਜਿੰਨਾ ਬੰਦਿਆਂ ਦੀਆਂ ਇੱਥੇ ਵੋਟਾਂ ਪੰਡੀਆਂ ਨੇ ਜੀ ਉਹਨਾਂ ਦੀਆਂ ਪਿੱਛੇ ਵੋਟਾਂ ਹੈ ਜਾਂ ਨਹੀਂ ਜੀ ਇਹਦੀ ਕੋਈ ਵੀ ਵੈਰੀਫਿਕੇਸ਼ਨ ਨਾ ਤਾਂ ਡੀਐਸਪੀ ਸਰਵ ਕਰ ਸਕਦੇ ਨੇ ਨਾ ਇਹ ਇਲੈਕਸ਼ਨ ਕਮਿਸ਼ਨ ਦੇ ਲੈਵਲ ਤੇ ਹੁੰਦੀ ਹੈ ਇਹ ਸੱਚ ਹੈ ਰਾਸ਼ਨ ਕਾਰਡ ਦੋ ਦੋ ਅਸੀਂ ਜੇ ਤੁਹਾਨੂੰ ਮੰਨ ਲਓ ਇੱਥੋਂ ਹੀ ਬੰਦੇ ਫੜ ਕੇ ਦੋਆਂ ਦੇ ਦੋ ਥਾਵਾਂ ਦੇ ਆਧਾਰ ਕਾਰਡ ਬਣਿਓ ਖਾਦੀ ਜਾਂ ਵੋਟਾਂ ਸਪੈਸ਼ਲੀ ਵੋਟਾਂ ਬਣੀਆਂ ਬਖਾਦੀਏ ਦੱਸੋ ਕੀ ਕਰਾਂ ਇਸ ਲਈ ਆ ਜੋ ਘਟਨਾ ਘੱਡੀ ਹੈ ਇੱਕ ਤਾਂ ਇਹ ਐਕਸੈਪਸ਼ਨਲ ਹੈ ਇਹ ਕੋਈ ਆਪਾਂ ਹੰਗਾਮੀ ਹਾਲਾਤ ਪੈਦਾ ਹੋਏ ਨਹੀਂ ਤਾਂ ਹੀ ਸੜਕ ਤੇ ਬੈਠੇ ਹੈ ਇਹ ਇੱਕ ਮੰਗ ਹੈ ਕਿ ਬਣੇ ਹੋਏ ਪੰਜਾਬ ਦੇ ਐਡਰੈਸ ਤੇ ਹੋਰ ਤੇ ਆਧਾਰ ਕਾਰਡ ਮੰਨੇ ਨਾ ਜਾਣ ਇਹ ਮੰਨੇ ਨਾ ਜਾਣ ਇਹ ਤੁਹਾਨੂੰ ਮੈਂ ਦੱਸ ਰਿਹਾ ਇਹ ਅੱਜ ਦੀ ਗੱਲ ਹੈ ਪੰਜਾਬs ਵੀ ਹੋਊਗਾ ਉਹ ਕਰਨਾ ਪਾਉਗਾ ਇਹਨੂੰ ਕਿਵੇਂ ਇੰਪਲੀਮੈਂਟ ਆਪਾ ਪੁਹਾਲੀਚ ਕਰ ਸਕਦੇ ਆ ਉਹਨੂੰ ਕਰੋ ਪਲੀਜ਼ ਕੋਈ ਗੱਲ ਨਹੀਂ ਇਹ ਸਾਡੇ ਲਈ ਇਹਨੂੰ ਦੱਸੋ ਕਿਵੇਂ ਕਰਦੇ ਹੋ ਕਿ ਸਾਡੂ ਲੋਕਾਂ ਨੂੰ ਇੱਕ ਸੈਟੀਸਫੈਕਸ਼ਨ ਹੋਵੇ ਜਿਵੇਂ ਡੀਐਸਪੀ ਸਾਹਿਬ ਹੋਰਾਂ ਨੇ ਵੈਰੀਫਿਕੇਸ਼ਨ ਕਰਨੀ ਹੈ ਜਦੋਂ ਇਹਨਾਂ ਨੂੰ ਆਰਡਰ ਹੋ ਗਿਆ ਪੀਸੀ ਅਫਸਰ ਨੂੰ ਕਿ ਤੁਸੀਂ ਇਤੋਂ ਦਾ ਬਣਿਆ ਆਧਾਰ ਕਾਰਡ ਮੰਨਣਾ ਹੀ ਨਹੀਂਗਾ ਇਤੋਂ ਦੀ ਵੋਟਰ ਲਿਸਟ ਨੂੰ ਮੰਨਣਾ ਹੀ ਨਹੀਂਗਾ ਉਹਦੇ ਦੋ ਫਾਇਦੇ ਨੇ ਤੁਹਾਨੂੰ ਮੈਂ ਦੱਸਦਾ ਜੇ ਕੋਈ ਘਟਨਾ ਹੁੰਦੀ ਹੈ ਜਦੋਂ ਇਹ ਇਥੋਂ ਭੱਜ ਜਾਂਦੇ ਨੇ ਉਹ ਮੈਨੂੰ ਥੋੜੀ ਜੀ ਗੱਲ ਦੱਸਦਾ ਹੈ ਸੇਮ ਪਿੰਡ ਦੀ ਗੱਲ ਹੈ ਇੱਕ ਸਾਲ ਪਹਿਲਾਂ ਇੱਕ ਮੁੰਡਾ ਡੇਢ ਸਾਲ ਪਹਿਲਾਂ ਪ੍ਰਿੰਸ ਨਾਂ ਦਾ ਮੁੰਡਾ ਹੈ ਉਹਦੇ ਦਾਤ ਵਜਿਆ ਸੀ ਅੱਜ ਕੋਮਾ ਚਪਿਆ ਡੇਢ ਸਾਲ ਹੋ ਗਿਆ ਵੈਜੀਟੇਬਲ ਆਓ ਉਹਦੇ ਕਾਤਲ ਹੈ ਜਿਹੜੇ ਤਿੰਨ ਫੜੇ ਗਏ ਸੱਤ ਅੱਜ ਵੀ ਯੂਪੀ 'ਚ ਬੈਠੇ ਨੇ ਔਰ ਪੋਸਟਾਂਪ ਆ ਰਹੇ ਨੇ ਕੀ ਆ ਕੇ ਇਹ ਹੋਣਾ ਕੁਛ ਨਹੀਂ ਇਸ ਤੋਂ ਬਾਅਦ ਇਸੇ ਲਈ ਹਰ ਬੰਦਾ ਜੋ ਕਹਿ ਰਿਹਾ ਕਿ ਪਲੀਜ਼ ਇਹ ਗੱਲਾਂ ਹੋ ਕਰਵਾ ਲੋ ਇੱਕ ਨਵੀਂ ਧਾਰਾ ਹੋਊਗੀ ਤੁਸੀਂ ਡੀਸੀ ਅਫਸਰ ਨੂੰ ਜਾਂ ਚੀਫ ਸੈਕਟਰੀ ਨੂੰ ਜਾਂ ਸਾਡੇ ਚੀਫ ਮਿਨਿਸਟਰ ਨੂੰ ਪਲੀਜ਼ ਇਹ ਕਹੋ ਕਿ ਇਹ ਗੱਲ ਕਰਨੀ ਪਊਗੀ ਇਹਨਾਂ ਦੇ ਆਧਾਰ ਕਾਰਡ ਇਹਨਾਂ ਦੇ ਵੋਟਰ ਕਾਰਡ ਮੰਡੇ ਨਾਲ ਜਾਣ ਇਥੋਂ ਦੇ ਬਣੇ ਇਥੋਂ ਦੇ ਬਣੇ ਆ ਉਹਦੀ ਵੈਰੀਫਿਕੇਸ਼ਨ ਠੀਕ ਮੈਡਮ ਅਗੋਤਰ ਵਾਲੀ ਜਵਾਬ ਦੇ ਜਵਾਬ ਨੇ ਇਹਦਾ ਕੁਛ ਕਰਿਆ ਆ ਅਗਰ ਦੱਸੇ ਜੀ ਇਹ ਜੀ ਇਹ ਮਾਈਕ ਲੈ ਲਓ ਮਾਈਕ ਇਹ ਇੱਕ ਪਾਲਿਸੀ ਡਿਸੀਜਨ ਹੈਗਾ ਜੀ ਇਹਦੀ ਇਹ ਸਾਰੇ ਕੇਸ ਬਣਾ ਕੇ ਅਸੀਂ ਸਰਕਾਰ ਨੂੰ ਭੇਜਦੇ ਆ ਅਪਰੂਵਲ ਆਏਗਾ ਨਾਲ ਦੀ ਨਾਲ ਇੰਪਲੀਮੈਂਟ ਹੋ ਜਾਏਗਾ ਆਗਸਟ ਮਿਸ ਆਪ ਸਾਡੀ ਇੱਕ ਬੇਨਤੀ ਤੁਹਾਨੂੰ ਵੀ ਹੈ ਕਿ ਜਿੰਨਾ ਚਿਰ ਇਹਨਾਂ ਦਾ ਆਉਂਦਾ ਨਹੀਂਗਾ ਇਹ ਇਹ ਕਿੰਨਾ ਚਿਰ ਲੱਗ ਜਾਂਦਾ ਮੈਡਮ ਸਭੂ ਕੁਮਾਰ ਸਾਨੂੰ ਮਹੀਨਾ ਤਾਂ ਲੱਗ ਹੀ ਤਾ ਪ੍ਰੋਸੈਸ ਕਦੇ ਕਦਾਈ ਲੰਬਾ ਹੋ ਜਾਂਦਾ ਹੈ ਜੀ ਮਹੀਨਾ ਕ ਲੱਗ ਜਾਏਗਾ ਆ ਜਿਹੜੀ ਗੱਲ ਆਪਾਂ ਪੁੱਛੀ ਐ ਮੈਂ ਤੁਹਾਨੂੰ ਇੱਕ ਗੱਲ ਉਹਨਾਂ ਵੱਲੋਂ ਮੈਡਮ ਵੱਲੋਂ ਕਹਿ ਦਿਆਂ ਇਹ ਇਹਨਾਂ ਦੇ ਹੱਥ 'ਚ ਵੀ ਨਹੀਂ ਦਾ ਏਡੀਸੀ ਦੇ ਹੱਥ 'ਚ ਵੀ ਨਹੀਂ ਬਾਟੇ ਆਪਣਾ ਦੇਖ ਕੇ ਇਸ ਗੱਲ ਨੂੰ ਠਹਿਣਗੇ ਔਰ ਇਹਨਾਂ ਨੇ ਜਿਵੇਂ ਦੱਸਿਆ ਮਹੀਨੇ ਦੇ ਵਿੱਚ ਇਸ ਗੱਲ ਬਾਰੇ ਜੋ ਵੀ ਡਿਸੀਜਨ ਹੋਊਗਾ ਉਹ ਦੱਸ ਦਿੱਤਾ ਜਾਊਗਾ ਜਿਵੇਂ ਦੱਸ ਦਿਓਗੇ ਉਹ ਮਾੜਾ ਜਿਹਾ ਉਹ ਦੱਸ ਦਿਓ ਸਾਨੂੰ ਸਾਰੇ ਕਿਵੇਂ ਮੀਡੀਆ ਰਾਈ ਦੱਸ ਦਾਂਗੇ ਜੀ ਪਬਲਿਕ ਨੋਟਿਸ ਪਬਲਿਕ ਨੋਟਿਸ ਜਾਰੀ ਕਰ ਦਿੱਤਾ ਜਾਊਗਾ ਜੀ ਉਦੋਂ ਤੱਕ ਤੁਸੀਂ ਡੀਐਸਪੀ ਸਾਹਿਬ ਨੂੰ ਜ਼ਰੂਰ ਕਹਿ ਦਿਓ ਕਿ ਜਿੰਨੀਆਂ ਦੀ ਵੈਰੀਫਿਕੇਸ਼ਨ ਹੋਈ ਵੀ ਹੈ ਜਾਂ ਹੋਣ ਵਾਲੀ ਹੈ ਜੀ ਉਹ ਸਾਰੀ ਦੀ ਸਾਰੀ ਇਸੇ ਆਧਾਰ ਤੇ ਹੋਵੇ ਕਿ ਉਹਨਾਂ ਦੇ ਪੁਰਾਣੇ ਆਧਾਰ ਕਾਰਡ ਪੁਰਾਣੇ ਵੋਟਰ ਕਾਰਡ ਉਹਨਾਂ ਦੇ ਕੀ ਜਵਾਬ ਨਾ ਕਿ ਇੱਥੋਂ ਆਲੇਾਂ ਦੇ ਕਿਉਂਕਿ ਇੱਥੋਂ ਆਲੇਾਂ ਤੋਂ ਤਾਂ ਭੱਜ ਜਾਂਦੇ ਸਾਰੇ ਦੇ ਸਾਰੇ ਕੀ ਕਰਾਂਗੇ ਆਪਾਂ ਕਿ ਪੁਲਿਸ ਤੁਸੀਂ ਡੀਐਸਪੀ ਸਾਹਿਬ ਨੂੰ ਜ਼ਰੂਰ ਕਹਿੰਦੇ ਹੁਣ ਮੇਰੀ ਥੋੜੀ ਜਿਹੀ ਰਿਕਵੈਸਟ ਹੈ ਜੀ ਬੇਨਤੀ ਆ ਇਹ ਮਦਰ ਇਹ ਮਦਰ ਜਿਹਦੀ ਕਮਾਚ ਪਿਆ ਮੁੰਡਾ 2 ਸਾਲ ਤੋਂ ਗਰਦਨ ਵੱਡੀ ਪਈ ਹੈ ਅਸੀਂ ਲੱਖ ਦੇ ਲੱਖ ਰੁਪਏ ਇਕੱਠਾ ਕਰਕੇ ਪਿੰਡ ਬਸੀਏ ਨੇ 2 2000 1000 1000 ਰੁਪਏ ਇਕੱਠਾ ਕਰਕੇ ਦੇਆ ਪਰਦਾ ਪਰਿਵਾਰ ਦੀ ਹਾਲਤ ਪਰ ਜਿਹੜੇ ਬੰਦੇ ਰਿਕਵਰ ਕਰਾਏ ਆ ਉਹ ਐਮਐਲਏ ਡਾਕਟਰ ਦਾ ਕਰਾਓ ਕੇ ਅੰਤਰ ਕਰਾਈ ਸੀ ਪਰ ਫਸਲੀ ਨਹੀਂ ਬੋਲੇ ਜਦੋਂ ਆਪਾਂ ਇਸ ਕੰਪਨਸੇਸ਼ਨ ਦੀ ਗੱਲ ਕਰਦੇ ਜਦੋਂ ਆਪਾਂ ਕੰਪਨਸੇਸ਼ਨ ਆ ਡੈਥ ਤੋਂ ਉੱਪਰ ਨਹੀਂ ਹੈਗਾ ਕੰਪਨਸੇਸ਼ਨ ਚਾਹੇ ਤੁਸੀਂ 1 ਕਰੋੜ ਰੁਪਏ ਦੇ ਦਿਓ ਚਾਹੇ 1 ਕਰੋੜ ਰੁਪਏ ਦੇ ਦਿਓ